ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਆਏ ਹਾਂ ਜੀ ਪਿੰਡ ਅਕਾਲੀਆਂ ਵਾਲਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ। ਸੋ ਵੀਰ ਹੋਣਾ ਦੀਆਂ ਪਹਿਲਾਂ ਵੀ ਕਾਫੀ ਵੀਡੀਓ ਜਿਹੜੀਆਂ ਕਈ YouTube ਚੈਨਲਾਂ ਉੱਪਰ ਅਪਲੋਡ ਕੀਤੀਆਂ ਗਈਆਂ ਨੇ। ਸੋ ਇਸ ਵਾਰ ਜਿਹੜੀਆਂ ਨੀਲੀ ਰਾਵੀ ਦੀਆਂ ਕੱਟੀਆਂ ਆਈਆਂ ਨੇ ਬਾਈ ਹੋਰਾਂ ਦੇ ਕੋਲ, ਉਹਨਾਂ ਦੀ ਆਪਾਂ ਜਿਹੜੀ ਆ ਫੁੱਲ ਜਾਣਕਾਰੀ ਵੀਰ ਹੋਣਾ ਦੇ ਪਾਸੋਂ ਜ਼ਰੂਰ ਲਵਾਂਗੇ, ਕਿਉਂਕਿ ਪਹਿਲਾਂ ਵੀ ਜ਼ਿਆਦੀਆਂ ਵੀਰ ਹੋਣੀ ਨੀਲੀ ਰਾਵੀ ਕੱਟੀਆਂ ਦਾ ਹੀ ਕੰਮ ਕਰਦੇ ਨੇ। ਤਕਰੀਬਨ ਔਸਰ ਝੋਟੀਆਂ ਨੀਲੀ ਰਾਵੀ ਦੀਆਂ ਕੱਟੀਆਂ ਹਰ ਪ੍ਰਕਾਰ ਦੀਆਂ ਦੋਸਤੋ, ਹਰ ਚੰਗੇ ਸੀਮਨ ਦੀਆਂ, ਹਰ ਚੰਗੇ ਮਾਲੀ ਦੀਆਂ ਵੀਰ ਹੋਣਾ ਦੇ ਕੋਲ ਆਉਂਦੀਆਂ ਰਹਿੰਦੀਆਂ ਨੇ। ਸਮੇਂ-ਸਮੇਂ ਦੇ ਨਾਲ ਆਪਦਾ ਰਾਬਤਾ ਜਿਹੜਾ ਤੁਸੀਂ ਵੀਰ ਹੋਣਾ ਦੇ ਨਾਲ ਬਣਾਈ ਰੱਖਿਆ ਕਰੋ, ਸਮੇਂ-ਸਮੇਂ ਦੇ ਨਾਲ ਤੁਹਾਨੂੰ ਜਿਹੜੀਆਂ ਚੰਗੀਆਂ ਨੀਲੀ ਰਾਵੀ ਦੀਆਂ ਕੱਟੀਆਂ ਮਿਲਦੀਆਂ ਰਹਿਣਗੀਆਂ। ਸੋ ਆਪਾਂ ਵੀਰ ਹੋਣਾ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ, ਸੋ ਜਾਣ ਲੈਂਦੇ ਹਾਂ ਕੀ ਡਿਟੇਲ ਹੈਗੀ ਹੈ ਜੀ। ਸੋ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਵੀਰ ਜੀ, ਪਹਿਲਾਂ ਤਾਂ ਆਪਣੇ ਜਿਹੜੇ ਕਿਸਾਨ ਵੀਰ ਨੇ ਉਹਨਾਂ ਨੂੰ ਆਪਣਾ ਨਾਮ ਜ਼ਰੂਰ ਦੱਸੀਏ ਜੀ।
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ। ਹਾਂਜੀ, ਫਾਦਰ ਨੇਮ ਸਰਦਾਰ ਸਵਰਨ ਸਿੰਘ ਢਿੱਲੋਂ ਜੀ।
ਠੀਕ ਹੈ ਜੀ।
ਪਿੰਡ ਆਪਣਾ ਅਕਾਲੀਆਂ ਵਾਲਾ ਭਾਜੀ।
ਠੀਕ ਹੈ ਜੀ।
ਆਪਣਾ Sale purchase ਦਾ ਕੰਮ ਆ ਜੀ।
ਠੀਕ ਹੈ ਜੀ।
ਬਹੁਤ ਚੰਗੇ ਚੰਗੇ ਐਨੀਮਲ ਆਉਂਦੇ ਰਹਿੰਦੇ ਆਪਣੇ ਕੋਲੇ।
ਠੀਕ ਹੈ ਜੀ।
ਹਾਂਜੀ।
ਠੀਕ ਆ। ਸੋ ਕਿਸਾਨ ਵੀਰੋ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਵੀਰ ਹੋਣਾ ਨੇ ਕਾਫੀ ਜ਼ਿਆਦਾ ਪਹਿਲਾਂ ਵੀ ਜਿਹੜੀਆਂ ਅਪਲੋਡ ਹੋਈਆਂ ਨੇ ਵੀਡੀਓ, ਹਰ ਇੱਕ ਚੈਨਲ ਦੇ ਉੱਪਰ ਤੁਹਾਨੂੰ ਵੇਖਣ 'ਚ ਮਿਲਦੀਆਂ ਹੀ ਰਹਿੰਦੀਆਂ ਨੇ। ਚੰਗੀਆਂ ਨੀਲੀ ਰਾਵੀ ਦੀਆਂ ਕੱਟੀਆਂ ਸ਼ੌਕੀਨ, ਚੰਗੀ ਬਲੱਡ ਲਾਈਨ ਦੀਆਂ ਵੀਰ ਹੋਣਾ ਦੇ ਕੋਲ ਆਉਂਦੀਆਂ ਰਹਿੰਦੀਆਂ ਨੇ। ਪੁੱਛ ਲੈਂਦੇ ਆਪਾਂ, ਇਹ ਪਹਿਲੀ ਕੱਟੀ ਦੋਸਤੋ ਜਿਹੜੀ ਇੱਕ ਨੰਬਰ ਤੇ ਖੜੀ ਆ, ਬੂਰੀ ਨੀਲੀ ਰਾਵੀ ਦੇ ਵਿੱਚ ਹੈਗੀ ਆ, ਉਹ ਵੀਰ ਹੋਣਾ ਦੇ ਕੋਲ ਆਪਾਂ ਚੱਲਦੇ ਹਾਂ, ਪੁੱਛ ਲੈਂਦੇ ਕੀ ਡਿਟੇਲ ਹੈਗੀ ਆ। ਸੋ ਵੀਰ ਜੀ, ਜਿਹੜੀ ਇਹ ਪਹਿਲੀ ਬੂਰੀ ਨੀਲੀ ਰਾਵੀ ਦੇ ਵਿੱਚ ਕੱਟੀ ਆਉਂਦੀ ਆ, ਕੀ ਏਜ ਇਹਦੀ ਹੈਗੀ ਹੈ ਜੀ?
ਹਾਂਜੀ, ਇਹਦੀ 2.5 ਕੁ ਮਹੀਨੇ ਏਜ ਆ ਜੀ, 2.5-3 ਮਹੀਨੇ ਆ।
ਠੀਕ ਹੈ ਜੀ।
ਹਾਂਜੀ, ਤੇ ਨੀਲੀ ਰਾਵੀ 'ਚ ਬੂਰੀ ਪੈਂਦੀ ਆ, ਮਣਕਣੀ ਅੱਖ ਆ, ਸਾਰਾ ਫੇਸ ਇਹਦਾ ਵਾਈਟ ਆ, ਚਾਰੋਂ ਪੈਰ ਚਿੱਟੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਅਡਰ ਵੀ ਦਿਖਾ ਦਿਓ,
ਠੀਕ ਹੈ ਜੀ।
ਦਿਖਾ ਸਕਦੇ ਕੱਲਾ ਕੱਲਾ ਥਣ, ਤੇ
ਹਾਂ, ਕੱਲਾ ਕੱਲਾ ਥਣ, ਚਾਰੇ ਥਣ ਨੇ, ਸੂਹ ਤੇ ਨਿਸ਼ਾਨ।
ਅਡਰ ਇਹਦਾ ਚਿੱਟਾ ਰਹੂਗਾ ਜੀ ਬਿਲਕੁਲ।
ਠੀਕ ਹੈ ਜੀ।
ਹਾਂਜੀ, ਥਣ ਚਿੱਟੇ ਰਹਿਣਗੇ। ਸੂਹ ਦੇ ਵੀ ਨਿਸ਼ਾਨ ਆ ਗਿਆ ਜੀ, ਕਈ ਵੀਰ ਮੰਗਦੇ ਹੁੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਵੀਰ ਜੀ, ਜਿਹੜੀ ਇਹਦੀ ਸਕਿਨ ਥੱਲੇ ਆ ਗਈ, ਇਹ ਰੈੱਡ ਹੀ ਆ ਗਈ ਹੈ ਨਾ ਜੀ? ਰੈੱਡ ਸਕਿਨ ਲੂਈ ਦੇ ਥੱਲੇ ਜਿਹੜੀ ਆ ਬੂਰੀ।
ਹਾਂਜੀ, ਰੈੱਡ ਰਹੂਗੀ ਜੀ। ਬਾਕੀ ਹਜੇ ਵਾਲ ਆ, ਬੱਚਾ ਹਜੇ ਲੂਈ ਆ, ਸਾਰੀ ਝਾੜਨੀ ਆ।
ਠੀਕ ਹੈ ਜੀ। ਬਾਕੀ ਬਹੁਤ ਪਿਆਰੀ ਕੱਟੀ ਹੈਗੀ ਆ ਦੋਸਤੋ ਜਿਹੜੀ ਇਹ ਨੀਲੀ ਰਾਵੀ ਦੇ ਵਿੱਚ ਬੂਰੀ ਹੈਗੀ ਆ।
ਹਾਂਜੀ,
ਬਾਕੀ ਅਮਨਦੀਪ ਵੀਰ ਜੀ, ਕੀ ਇਹਦੀ ਡਿਟੇਲ ਕੁਛ ਆਪਾਂ ਨੂੰ ਆਪਣਾ ਜਿਹੜਾ ਫਾਦਰ ਇਹਦਾ ਤੇ ਕੋਈ ਮਦਰ ਦਾ ਰਿਕਾਰਡ ਤੁਹਾਨੂੰ ਪਤਾ ਹੋਵੇ?
ਇਹ ਦੱਸਿਆ ਜੀ, ਪਰ ਅਸੀਂ ਨਾ ਫਾਦਰ ਦਾ ਨਹੀਂ, ਅਸੀਂ ਨਾ ਤਾਂ ਇਹ ਸੋਚ ਰੱਖਦੇ ਵੀ ਫਾਦਰ ਵੇਖ ਕੇ ਲੈਨੇ ਆ। ਮਦਰ ਦਾ ਜ਼ਰੂਰ ਆਪਾਂ ਇਹਦੀ ਮਾਂ ਦੇਖੀ ਆ, ਮਾਂ ਥੱਲੇ 14 ਕੁ ਲੀਟਰ ਦੁੱਧ ਸੀਗਾ।
ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਜੀ।
ਫਾਦਰ ਦਾ ਹੁਣ ਉਹਨਾਂ ਨੇ ਦੱਸਿਆ ਹੈਗਾ ਵੀ ਅਸੀਂ ਆਪਣਾ ਇੰਜੈਕਸ਼ਨ ਲਵਾਇਆ ਸੀ ਗਹਿਰੀ ਵਾਲੇ ਸਾਹ ਦਾ, ਪਰ ਆਪਾਂ ਨਹੀਂ ਮੰਨਦੇ ਕਿ ਨਾ ਆਪਾਂ ਕਹਿ ਕੇ ਦਿੰਨੇ ਆ।
ਠੀਕ ਹੈ ਜੀ। ਠੀਕ ਹੈ। ਮਦਰ ਦਾ ਤੁਸੀਂ ਅੱਖੀਂ ਦੇਖਿਆ ਕੋਈ ਰਿਜ਼ਲਟ?
ਮਦਰ ਅੱਖੀ ਵੇਖੀ ਆ ਜੀ, ਇਹਦਾ ਦੁੱਧ ਵੀ ਇਹਦੀ ਮਦਰ ਦਾ ਜੋ ਵੇਖਣ ਯੋਗ ਜਿਸ ਹਿਸਾਬ ਨਾਲ ਉਹਦਾ ਆਰਡਰ ਸੀ, ਦੁੱਧ ਹੋਊਗਾ ਲਾਜ਼ਮੀ ਨਾ ਹੋਊਗਾ।
ਠੀਕ ਹੈ। ਤਕਰੀਬਨ ਕਿੰਨਾ ਕੁ ਦੁੱਧ ਤੁਹਾਨੂੰ ਲੱਗਾ ਐਸਟੀਮੇਟ ਕੁਛ?
ਐਸਟੀਮੇਟ ਮੈਨੂੰ 14-15 ਵਾਲੀ ਲੀਟਰ ਦੀ ਮੈਨੂੰ ਲੱਗਦਾ ਸੀ ਮੱਝ ਇਹਨਾਂ ਦੁੱਧ ਕਰਦੀ।
ਬੱਚੀ ਹੈਗੀ ਆ।
ਹਾਂਜੀ,
ਠੀਕ ਆ। ਸੋ ਕਿਸਾਨ ਵੀਰੋ, ਜਿਹੜੇ 15 ਲੀਟਰ ਦੀ 14 ਲੀਟਰ ਦੀ ਜਿਹੜੀ ਮਿਲਕ ਕਪੈਸਿਟੀ ਵਾਲੀ ਇਸ ਦੀ ਮਦਰ, ਵੀਰ ਉਹਨਾਂ ਨੇ ਜਿੱਦਾਂ ਦੱਸਿਆ ਵੀ ਇਹਨਾਂ ਨੇ ਤੱਕਿਆ ਤੇ 14-15 ਲੀਟਰ ਜਿਹੜਾ ਵੀ ਹੈਗਾ ਵੀ ਇਹ ਇਸ ਦੀ ਜਿਹੜੀ ਮਦਰ ਦਾ ਮਿਲਕ ਹੈ।
ਆਪਾਂ ਤਾਂ ਜੀ ਇਹਦੀ ਕੁਆਲਿਟੀ ਦੇਖੀ, ਕਿਉਂਕਿ ਇਹਦੀ ਦੇਖੋ ਗੁਲਾਬੀਪਨ ਕਿੰਨਾ ਇਹਦੇ ਸਾਰੇ ਫੇਸ ਤੇ ਆ, ਮਣਕਣੀ ਅੱਖਾਂ ਵੇਖੋ, ਕੋਈ ਦੇਖੋ ਉਹਦੇ ਸੁਰ ਗੁਲਾਬੀ ਰੰਗ ਦੇ ਕੋਈ।
ਬਹੁਤ ਸੋਹਣੀ ਕੱਟੀ ਹੈ ਜੀ। ਬਿਲਕੁਲ ਬਿਲਕੁਲ ਬਿਲਕੁਲ। ਮਨਕਣੀ ਆਖਾ ਦੋਸਤੋ, ਤੁਸੀਂ ਆਪ ਜਿਹੜਾ ਵੀਡੀਓ ਦੇ ਵਿੱਚ ਆ ਕੋਈ ਰਹਿ ਨਹੀਂ ਸਕਦਾ ਵੀ ਕਿਸੇ ਵਿਸ਼ੇ ਤੇ ਆਪਾਂ ਨਾ ਇਹਦੇ ਤੇ ਵਰਕ ਨਾ ਕਰੀਏ ਵੀ।
ਹਾਂਜੀ,
ਬਾਕੀ ਚਾਰੇ ਜਿਹੜੇ ਪੈਰ ਨੇ ਉਹ ਤੁਸੀਂ ਵੇਖ ਸਕਦੇ ਹੋ ਦੋਸਤੋ, ਜਿਹੜੇ ਚਾਰੇ ਪੈਰ ਜਿਹੜੇ ਵਾਈਟ ਨੇ, ਧੋਤੇ ਹਨ ਪੈਰ। ਬਾਕੀ ਸੂਹ ਤੇ ਨਿਸ਼ਾਨ ਦੋਸਤੋ ਜਿਹੜਾ ਬਾਕੀ ਤੁਸੀਂ ਵੇਖ ਸਕਦੇ ਹੋ, ਮੂੰਹ ਮੱਥਾ ਜਿਹੜਾ ਵਾ ਬਿਲਕੁਲ ਬਹੁਤ ਜ਼ਿਆਦਾ ਸੋਹਣੀ, ਇਹ ਚੰਗੀ ਸ਼ੌਕੀਨ ਆਉਣ ਵਾਲੇ ਸਮੇਂ ਦੇ ਵਿੱਚ ਕੱਟੀ ਬਣ ਕੇ ਤਿਆਰ ਹੋਵੇਗੀ। ਸੋ ਵੀਰ ਜੀ, ਕੀ ਇਹਦੀ ਜਿਹੜੀ ਆਪਣੀ ਡਿਮਾਂਡ ਕੀ ਆ?
ਇਹਦਾ 20,000 ਰੁਪਈਆ ਜੀ।
20,000 ਰੁਪਈਆ ਹੈ ਜੀ।
ਹਾਂਜੀ ਹਾਂਜੀ, ਮਾਨਤਾਨ ਜ਼ਰੂਰ ਥੋੜਾ ਬਹੁਤਾ ਕੀਤਾ ਜਾਊਗਾ ਜੀ।
ਠੀਕ ਆ, ਮੌਕੇ ਤੇ ਮਾਨਤਾਨ ਤਾਂ ਹੁੰਦੇ ਰਹਿੰਦੇ ਆ ਜੀ। ਠੀਕ ਆ ਜੀ, ਠੀਕ ਆ। ਸੋ ਦੂਜੇ ਨੰਬਰ ਤੇ ਦੋਸਤੋ ਜਿਹੜੀ ਇਹ ਕੱਟੀ ਆ ਗਈ ਆ।
ਹਾਂਜੀ,
ਸੇ ਵੀਰ ਜੀ, ਇਹਦੀ ਵੀ ਆਪਣੀ ਡਿਟੇਲ ਦੱਸੋ ਵੀ ਇਹ ਕਿੰਨ ਸਾਲ ਇੱਕ ਦੀ ਉਮਰ ਆ ਦੋਸਤੋ ਇਸ ਕੱਟੀ ਦੀ, ਦੂਜੇ ਨੰਬਰ ਵਾਲੀ ਕੱਟੀ ਦੀ।
ਸਾਲ ਇੱਕ ਦੀ ਏਜ ਆ। ਹਾਂਜੀ ਹਾਂਜੀ, ਤੇ ਚਾਰੋਂ ਪੈਰ ਚਿੱਟੇ ਆ ਜੀ, ਪਤਲੇ ਪਿੰਡੇ ਦੀ ਕੱਟੀ ਆ, ਮਿਲਕ ਵੇਨ ਵੀ ਉਦਾਂ ਹੀ ਦਿਖਦੀ ਇਹਦੀ ਆ ਦੇਖੋ।
ਤੇ ਹਾਂਜੀ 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 ਹਾਂਜੀ,
ਹਾਂਜੀ, ਬਹੁਤ ਝੋਲੀ ਝਾਲੀ ਦੀ ਬਹੁਤ ਪੋਲੀ ਆ ਕੱਟੀ ਇਹ।
ਬਿਲਕੁਲ ਬਿਲਕੁਲ ਬਿਲਕੁਲ। ਸੋ ਕਿਸਾਨ ਵੀਰੋ, ਵੇਖ ਸਕਦੇ ਹੋ ਨਿਸ਼ਾਨ ਜਿਹੜੇ ਕਵਰ ਕਰਦੀ ਹੈ ਨੀਲੀ ਰਾਵੀ ਦੇ ਵਿੱਚ। ਬਾਕੀ ਬੱਗੀ ਮੁੱਛ ਇੱਕ ਤੁਸੀਂ ਵੇਖ ਸਕਦੇ ਹੋ, ਅੱਖ ਮਨਕਣੀ ਦੋਸਤੋ ਇਸ ਦੀ ਵੀ ਅੱਖ ਆ।
ਹਾਂਜੀ
ਬਾਕੀ ਵੀਰ ਜੀ, ਜਿਹੜੇ ਸਿੰਗ ਦੀ ਬਣਤਰ ਆ, ਰਾਉਂਡ ਲੈ ਲਿਆ ਵੀ ਗੋਲ ਕਰ ਦੂਗੀ ਇੱਥੇ।
ਹਾਂਜੀ, ਇਹਦਾ ਇੱਥੋਂ ਹੀ ਸਿੰਗ ਇਹਦਾ ਬਹੁਤ ਨੇੜਿਓਂ ਰੱਖ ਕੇ ਮੋੜੂਗੀ ਜੀ, ਸਿੰਗ ਤਾਂ ਇਹਨੇ ਇੱਥੋਂ ਹੀ ਮੁੰਡਾ ਕਰ ਦੇਣਾ।
ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਬਾਕੀ ਕਿਸਾਨ ਵੀਰੋ, ਚੰਗੇ ਪਿਛੋਕੜ ਦੀਆਂ ਇਹ ਕੱਟੀਆਂ ਨੇ ਵੀਰ ਹੋਣਾ ਦੇ ਕੋਲ ਕਿਆ।
ਬਿਲਕੁਲ ਜੈਡ ਮਾਰਕਿੰਗ ਆ ਜੀ ਇਹਦੇ ਵੀ।
ਬਿਲਕੁਲ ਬਿਲਕੁਲ।
ਹਾਂਜੀ
ਬਾਕੀ ਤੁਸੀਂ ਝੋਲੀ ਵੇਖ ਸਕਦੇ ਹੋ ਦੋਸਤੋ, ਇਸ ਏਜ ਦੀ ਕੱਟੀ ਦੀ ਝੋਲੀ ਜਿਹੜੀ ਆ ਬਿਲਕੁਲ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਵੱਟ, ਕਾਫੀ ਜ਼ਿਆਦਾ ਝੋਲੀ ਦੋਸਤੋ, ਅੱਗੇ ਬਣ ਕੇ ਇਹ ਵੀ ਤਿਆਰ ਕਰੇਗੀ ਝੋਟੀ, ਚੰਗੀ ਸ਼ੌਕੀਨ ਤਿਆਰ ਹੋਵੇਗੀ ਇਹ ਵੀ।
ਹਾਂਜੀ,
ਸੋ ਵੀਰ ਜੀ, ਅਮਨਦੀਪ ਜੀ, ਕੀ ਪ੍ਰਾਈਜ਼ ਇਹਦਾ ਵੀ?
ਇਹਦਾ ਵੀ 20,000 ਰੁਪਈਆ ਜੀ।
20,000 ਰੁਪਈਆ।
ਹਾਂਜੀ
ਸੋ ਕੁਛ ਇਹਨਾਂ 'ਚ ਕੋਈ ਲੈਸ ਹੋ ਜਾਏ ਜੇ ਵੀ ਦੋਵੇਂ ਜੋੜਾ, ਜਿਵੇਂ ਪਹਿਲੀ ਬੂਰੀ ਤੇ ਦੂਜੇ ਨੰਬਰ ਦੀ?
ਹਾਂ, ਜੇ ਕੋਈ ਜੋੜਾ ਲਊਗਾ ਜੀ, ਇਹ ਆਪਾਂ ਜੋੜਾ ਹਾਂ ਨਾ 37,000 ਦਾ ਕਰ ਦਾਂਗੇ ਜੀ।
37,000 ਦਾ।
ਹਾਂਜੀ, ਜੇ ਕੱਲੀ ਕੱਲੀ ਲਊਗਾ ਫਿਰ ਉਸ ਹਿਸਾਬ ਨਾਲ ਲੈਸ ਹੋਊਗਾ ਜੀ।
ਠੀਕ ਆ, ਠੀਕ ਆ।
ਹਾਂਜੀ,
ਸੋ ਤੀਜੇ ਨੰਬਰ ਤੇ ਆਪਾਂ ਆ ਜਾਂਦੇ ਵੀਰ ਜੀ, ਇਹਦੀ ਵੀ ਸਾਨੂੰ ਡਿਟੇਲ ਦੱਸ ਦਿਓ ਵੀ ਕਿੰਨੇ ਮਹੀਨਿਆਂ ਦੀ ਇਹ?
ਇਹ ਕੱਟੀ ਤੇ ਭਾਜੀ ਉਹ ਕੱਟੀ ਫਿਰੋਜ਼ਪੁਰੋਂ ਲਈ ਆ ਆਪਾਂ ਸਿਟੀ ਚੋਂ, ਉਹ ਮੰਨ ਲਓ ਗਵਰਨਮੈਂਟ ਜੋਬ ਕਰਦਾ ਸੀਗਾ, ਮੰਨ ਲਓ ਹਸਬੈਂਡ ਵਾਈਫ ਦੋਨੋਂ, ਤੇ ਇਹਨਾਂ ਦੀ ਮਦਰ ਜਿਹੜੀ ਆ ਮੀਣੀ ਸੀਗੀ ਦੋਨਾਂ ਕੱਟੀਆਂ ਦੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ,
ਜਿੱਦਾਂ ਆਹ ਕੱਟੀ ਦੀ ਏਜ 14 ਮਹੀਨੇ ਆ ਤੇ ਉਹ ਜਿਹੜੀ ਝੋਟੀ ਆ ਜੀ ਉਹਦੀ ਹੈਗੀ ਆ 28 ਕੁ ਮਹੀਨੇ ਏਜ।
ਹਾਂਜੀ, ਠੀਕ ਹੈ, 28 ਮਹੀਨੇ ਦੀ।
ਹਾਂਜੀ, ਇੱਕੋ ਮਾਂ ਦੀ ਹੈ।
ਬਿਲਕੁਲ, ਮਹੀਨੇ ਦੋ ਦੋ ਮਹੀਨੇ ਤੱਕ ਟੀਕੇ ਲੈਣ ਦੇ ਯੋਗ ਹੈਗੀ ਆ।
ਹਾਂਜੀ, ਆਹ ਝੋਟੀ ਦਾ ਯੋਗ ਆ ਚੱਕਰ ਦਿੱਕਤ ਉਹਨਾਂ ਨੂੰ ਇਹ ਪਈ, ਜਿੱਦਾਂ ਉਹਨਾਂ ਦੀ ਕੋਈ ਇੱਥੋਂ ਬਦਲੀ ਹੋ ਕੇ ਕਿਤੇ ਹੋਰ ਜਾਣਾ ਸੀ ਉਹਨਾਂ ਨੇ, ਉਹਨਾਂ ਨੇ ਸਾਰੇ ਡੰਗਰੀ ਵੇਚਤੇ, ਮੈਂ ਮੱਝ ਮੀਣੀ ਮੈਂ ਉਹਨਾਂ ਦੀ ਤਿੰਨੋਂ ਡੰਗਰੀ ਲੈ ਆਇਆ ਸੀ।
ਹਾਂਜੀ ਹਾਂਜੀ,
ਤੇ ਮੀਣੀ ਮੈਂ ਹੀ ਵੇਚੀ ਉਹਨਾਂ ਦੀ ਮੱਝ।
ਠੀਕ ਹੈ ਜੀ। ਠੀਕ ਆ। ਤੇ ਵੀਰ ਜੀ, ਇਹਦੀ ਕੀ ਏਜ ਕਿੰਨੀ ਦੱਸੀ ਤੁਸੀਂ?
ਇਹਦੀ ਇਹ 14 ਮਹੀਨੇ ਜੀ ਉਹਨਾਂ ਦੇ ਦੱਸਣ ਮੁਤਾਬਕ ਆ।
ਠੀਕ ਹੈ ਜੀ।
ਤੇ ਮੀਣੀ ਮੱਝ ਸੀਗੀ ਤੇ ਦੁੱਧ ਬਹੁਤ ਦਿੱਤਾ ਜੀ। ਹੁਣ ਉਹਨਾਂ ਨੇ ਤਾਂ 16-17 ਲੀਟਰ ਦੁੱਧ ਆਪਾਂ ਨੂੰ ਦੱਸਿਆ, ਪਰ ਆਪਾਂ ਤਾਂ ਇਹਨਾਂ ਦੀ ਕੁਆਲਿਟੀ ਵੇਖੀ ਜੀ।
ਬਿਲਕੁਲ ਜੀ।
ਇਹਦਾ ਪਿੱਛਾ ਦੇਖੋ ਜੀ, ਇਹੋ ਜਿਹਾ ਪਿੱਛਾ ਚੌੜਾ ਮੈਂ ਬਹੁਤ ਘੱਟ ਹੀ ਵੇਖਿਆ ਜੀ। ਕੱਟੀਆਂ ਤਾਂ ਬਹੁਤ ਵੇਚੀਆਂ ਆਪਾਂ ਅੱਗੇ ਵੀ।
ਹੂੰ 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 ਬਹੁਤ ਵਧੀਆ ਜੀ, ਬਹੁਤ ਵਧੀਆ।
ਦੇਖੋ ਇਹਦਾ ਪਿੱਛਾ ਕਿੰਨਾ ਚੌੜਾ, ਸੂਹ ਦੇ ਨਿਸ਼ਾਨ ਦੇ ਨਾਲ ਇਹਦੇ ਜਿਹੜੇ ਆਹ ਵੇਖੋ ਜੀ ਥਣ ਹਨਾ, ਬਹੁਤ ਮੋਟੇ ਲੱਗੇ ਹੋਏ।
ਸੂਹ ਤੇ ਨਿਸ਼ਾਨ ਆ ਗਿਆ। ਬਾਕੀ ਦੋਸਤੋ, ਜਿਹੜਾ ਆ ਥਣੀਆਂ ਤੁਹਾਨੂੰ ਵਿਖਾ ਦਿੰਦੇ ਆ, ਤੁਸੀਂ ਵੇਖ ਸਕਦੇ ਹੋ ਦੋਸਤੋ, ਬਹੁਤ ਵਿਰਲਾ ਵੁਰਲਾ ਸੋਹਣੀਆਂ ਬਣੀਆਂ ਪਈਆਂ ਨੇ ਆਵੇ।
ਹਾਂਜੀ
ਬਿਲਕੁਲ ਚੰਗੇ ਬਹਾਨੇ ਵਾਲੀਆਂ ਇਹ ਜਿਹੜੀਆਂ ਝੋਟੀਆਂ ਕੱਟੀਆਂ ਬਣ ਕੇ ਤਿਆਰ ਹੋਣੀਆਂ ਆਉਣ ਵਾਲੇ ਸਮੇਂ ਦੇ ਵਿੱਚ।
ਹਾਂਜੀ, ਬਹੁਤ ਮੋਟਾ ਥਣ ਤੇ ਬਹੁਤ ਯਾਨੀ ਕਿ ਪਤਲੇ ਪਿੰਡੇ ਦੀ ਕੱਟੀ ਆ, ਢਿੱਲਾ ਢੁੱਲਾ ਇਹਦੇ 'ਚ ਬਹੁਤ ਆ, ਕੱਦ ਬਹੁਤ ਕਰੂਗੀ।
ਸੋ ਵੀਰ ਜੀ, ਇਹਦੀ ਜਿਹੜੀ ਮਾਂ ਦਾ ਆਪਣਾ ਕੋਈ ਦੱਸਿਆ ਗਿਆ ਸੀ ਜੀ ਉਹਨਾਂ ਦੇ ਕੋਲ ਹੀ?
ਹਾਂਜੀ, ਉਹਨਾਂ ਨੇ ਤਾਂ ਕਿਹਾ ਵੀ 16-17 ਲੀਟਰ ਦੁੱਧ, ਪਰ ਆਪਾਂ ਯਾਨੀ ਕਿ ਇਹ ਨਹੀਂ ਕਹਿੰਦੇ ਹੈਗੇ, ਕਿਉਂਕਿ ਆਪਾਂ ਇਹਨਾਂ ਨੂੰ ਵੇਖ ਕੇ ਲੈ ਲਿਆ। ਤੇ ਮਦਰ ਵੀ ਚੰਗੇ ਰਿਕਾਰਡ ਦੀ, ਕੱਦ ਬਹੁਤ ਸੀਗਾ ਜੀ, ਮੀਣੀ ਮੱਝ ਸੀ।
ਠੀਕ ਆ।
ਮੀਣੀਆਂ ਤੁਹਾਨੂੰ ਪਤਾ ਜੀ ਬਹੁਤ ਦੁੱਧ ਦਿੰਦੀਆਂ ਹੋਰ।
ਬਿਲਕੁਲ ਬਿਲਕੁਲ। ਆ ਸਾਲ ਸਵਾ ਸਾਲ ਦੀ ਬਹੁਤ ਸੋਹਣੀ, ਹਜੇ ਤੱਕ ਵੀ ਬਹੁਤ ਸੋਹਣੀ, ਹਜੇ ਤੱਕ ਹਾਈਟ ਗਰੋਥ ਇਹਦੀ ਹੈਗੀ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ। ਆਉਣ
ਤੇ ਆਹ ਬਾਕੀ ਦੂਸਰਾ ਦਾ ਫੇਸ ਰਹਿ ਗਿਆ ਜੀ, ਦੇਖ ਲਓ ਅੱਖ ਜਿਹੜੀ ਮਣਕਣੀ ਅੱਖ ਲੱਗੀ ਹੋਈ ਆ।
ਹਾਂਜੀ ਹਾਂਜੀ। ਨਹੀਂ, ਬਹੁਤ ਸੋਹਣੀ ਚੀਜ਼, ਅੱਖ ਵੀ ਬਹੁਤ ਸੋਹਣੀ ਆ। ਨੀਲੀ ਰਾਵੀ ਦੇ ਵਿੱਚ ਜਿੰਨੇ ਆ ਕਵਰ ਕੀਤੇ, ਜਿੰਨੇ ਕਰੈਕਟਰ ਹੈਗੇ ਆ।
ਹਾਂਜੀ ਹਾਂਜੀ ਹਾਂਜੀ। ਬਾਕੀ
ਸੋ ਵੀਰ ਜੀ, ਡਿਮਾਂਡ ਕੀ ਇਸ ਦੀ ਕਰਦੇ ਨੇ?
ਇਹਦੀ ਭਾਜੀ 26,000 ਰੁਪਈਆ ਜੀ।
ਠੀਕ ਆ ਜੀ।
ਹਾਂਜੀ
ਬਾਕੀ ਅਮਨਦੀਪ ਵੀਰ ਜੀ, ਮਾਨਤਾਨ ਪੂਰਾ ਖੁੱਲ੍ਹ ਕੇ ਕਰਨਾ ਜੀ, ਜਿਹੜਾ ਵੀਰ ਕੋਈ ਚੱਲ ਕੇ ਆਉਂਦਾ।
ਹਾਂਜੀ ਹਾਂਜੀ, ਮਾਨਤਾ ਜ਼ਰੂਰ ਕਰਾਂਗੇ ਜੀ, ਕੋਈ ਚੱਲ ਕੇ ਆਉਂਦਾ ਜੀ।
ਜੀ ਜੀ ਜੀ।
ਬਾਕੀ ਇਹ ਹੈ ਸਰਕਾਰੀ ਸੀਮਨ ਦੀਆਂ ਦੋਨੇ, ਇੰਜੈਕਸ਼ਨ ਲਵਾਏ, ਉਹਨਾਂ ਨੂੰ ਆਪ ਨੂੰ ਨਹੀਂ ਪਤਾ ਵੀ ਮੰਨ ਲਓ ਕਿਹੜੇ ਸਾਹ ਦੇ ਆ ਇਹ ਬੱਚੇ।
ਠੀਕ ਆ ਜੀ, ਠੀਕ ਆ।
ਸਰਕਾਰੀ ਸੀਮਨ ਲਵਾਇਆ ਸੀ, ਉਹਨੇ ਇਹ ਨਹੀਂ ਪਤਾ ਵੀ ਹੈ ਕਿਹੜੇ ਦੇ ਆ।
ਠੀਕ ਹੈ ਜੀ, ਠੀਕ ਆ।
ਹਾਂਜੀ, ਉਹਨਾਂ ਨੂੰ ਨਹੀਂ ਪਤਾ ਸੀ ਤੇ ਫਿਰ ਆਪਾਂ ਵੀ ਐਵੇਂ ਗਾਂਹ ਗਲਤ ਦੱਸੀਏ ਕੋਈ ਫਾਇਦਾ ਨਹੀਂ।
ਠੀਕ ਆ। ਆਪਾਂ ਉਹ ਪ੍ਰੂਫ ਨਹੀਂ ਕਰਦੇਗੇ, ਮਤਲਬ ਕਿ ਬਾਕੀ ਹੈ ਸਰਕਾਰੀ ਸੀਮਨ ਦੀਆਂ ਆਪਾਂ ਪਰ ਪ੍ਰੂਫ ਨਹੀਂ ਕਰਦੇਗੇ ਇਹਨੂੰ ਖੋਲ ਕੇ ਆਪਾਂ।
ਹਾਂਜੀ, ਯਾਨੀ ਕਿ ਉਹਨਾਂ ਨੂੰ ਨਹੀਂ ਪਤਾ ਸੀ, ਡਾਕਟਰਾਂ ਨੇ ਇੰਜੈਕਸ਼ਨ ਲਾਤਾ ਮਾਈ ਦੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਸ ਕਰਕੇ ਯਾਨੀ ਕਿ ਵੀ ਜੋ ਆਪਾਂ ਨੂੰ ਉਹਨਾਂ ਨੇ ਦੱਸਿਆ ਆਪਾਂ ਉਹਦੇ ਮੁਤਾਬਕ ਹੀ ਗੱਲ ਕਰਦੇ ਹਾਂ ਜੀ।
ਬਿਲਕੁਲ ਜੀ, ਬਿਲਕੁਲ। ਬਾਕੀ ਕਿਸਾਨ ਵੀਰੋ, ਚੰਗੀ ਸੋਹਣੀ ਏਜ ਦੇ ਅਕੋਰਡਿੰਗ ਦੇਖੀਏ ਤਾਂ ਸੋਹਣੀ ਗਰੋਥ ਹੈਗੀ ਆ। ਬਾਕੀ ਕਵਰ ਜਿਹੜੇ ਤੁਸੀਂ ਨਿਸ਼ਾਨ ਵੇਖ ਸਕਦੇ ਹੋ ਨੀਲੀ ਰਾਵੀ ਦੇ ਵਿੱਚ, ਬਹੁਤ ਸੋਹਣੇ ਨੀਲੀ ਰਾਵੀ ਦੇ ਵਿੱਚ ਕਵਰ ਕਰਦੀ ਨਿਸ਼ਾਨ।
ਇਹ ਵੀ ਮੰਨ ਲਓ ਬਹੁਤ ਚੰਗੀ ਉੱਚੇ ਕੱਦ ਕਾਠ ਦੀ ਝੋਟੀ ਬਣੂਗੀ ਜੀ ਆਉਣ ਵਾਲੇ ਸਮੇਂ 'ਚ।
ਬਿਲਕੁਲ ਜੀ, ਬਿਲਕੁਲ। ਸੋਹਣੀਆਂ ਵਿੱਥਾਂ ਵੁੱਥਾਂ, ਚੰਗੀ ਥਣ ਵੀ ਚੰਗੇ ਲੱਗੇ ਨੇ। ਸੋ ਵੀਰ ਜੀ, ਚੌਥੇ ਨੰਬਰ ਤੇ ਇਹ ਆ ਗਈ ਆਪਣੀ।
ਹਾਂਜੀ ਹਾਂਜੀ, 28 ਮੰਥ ਦੀ ਏਜ ਆ ਜੀ ਇਹਦੀ, ਤੇ ਇਹਦੀ ਵੀ ਇੱਕੋ ਹੀ, ਦੋਵਾਂ ਦੀ ਮਾਂ ਇੱਕੋ ਹੀ ਆ ਜੀ।
ਇਹਦੀ ਤੁਸੀਂ ਦੱਸਦੇ ਹੋ 28 ਕੁ ਮੰਥ ਦੀ ਏਜ ਹੈਗੀ ਆ। ਠੀਕ ਆ। ਠੀਕ ਆ। ਦੋਵੇਂ ਮਤਲਬ ਕਿ ਭੈਣਾਂ ਹਨਾ, ਇੱਕੋ ਮਾਂ ਦੀਆਂ ਧੀਆਂ।
ਹਾਂਜੀ, ਭੈਣਾਂ ਹੀ ਇੱਕੋ ਹੀ ਘਰੋਂ ਲਈਆਂ ਵਾ ਤੇ ਉਹਨਾਂ ਨੇ ਮਤਲਬ ਤਿੰਨੇ ਹੀ ਦੇ ਦਿੱਤੇ ਡੰਗਰ ਆਪਾਂ ਨੂੰ, ਇਹ ਕੱਟੀਆਂ ਵੀ ਤੇ ਮੱਝ ਵੀ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਸੋ ਬਾਕੀ ਵੀਰ ਜੀ ਨੂੰ ਖੋਲ ਲਈਏ, ਤੋਰ ਦੋ ਇਹਨੂੰ।
ਹਾਂਜੀ, ਇਹ ਤਾਂ ਮੰਨ ਲਓ 1-2 ਮਹੀਨੇ ਚ ਟੀਕਾ ਲੈਣ ਦੇ ਕਾਰਯੋਗ ਆ ਝੋਟੀ, ਜੇ ਚੰਗੀ ਥੋੜਾ ਜਿਹਾ ਸਾਂਭਣ ਦੀ ਲੋੜ ਆ ਜੀ ਇਹਨੂੰ।
ਬਿਲਕੁਲ ਬਿਲਕੁਲ। ਨਹੀਂ, ਵਧੀਆ ਚੰਗੀ ਗਰੋਥ ਆ। ਬਿਲਕੁਲ ਬਿਲਕੁਲ। 2 ਕੁ ਮਹੀਨੇ ਤੱਕ ਜਿਹੜਾ ਕਿਸਾਨ ਵੀਰੋ ਤੁਸੀਂ AI ਇਹਦੀ ਕੰਪਲੀਟ ਵੀ ਕਰਾ ਸਕਦੇ ਹੋ। ਬਾਕੀ ਵਜਨ ਦੇ ਵਿੱਚ ਬਾਕੀ 2-3 ਮਹੀਨੇ ਸਾਂਭ ਕੇ ਵਜਨ ਵੀ ਤਕਰੀਬਨ ਪੂਰਾ ਹਾਂਜੀ ਹੋ ਜਾਏਗਾ।
ਹਾਂਜੀ, ਫੇਸ ਫੂਸ ਦੀ ਬਹੁਤ ਸੋਹਣੀ ਆ ਦੇਖੋ ਜੀ।
ਹਾਂਜੀ।
ਬਾਕੀ ਚਾਰੂ ਬਹੁਤ ਆ ਜੀ ਪੱਠਿਆਂ ਨੂੰ ਨਾ, ਮੈਂ ਇਹੋ ਜਿਹਾ ਡੰਗਰ ਨਾ ਘਰੇ ਰੱਖ ਕੇ ਵੀ ਬਹੁਤ ਖੁਸ਼ ਆ।
ਹਾਂਜੀ, ਠੀਕ ਹੈ ਜੀ।
ਮੈਂ ਡੰਗਰ ਵੇਖਿਆ, ਇਹਨਾਂ ਨੂੰ ਜੋ ਮਰਜ਼ੀ ਪਾ ਦਿਓ, ਕੋਈ ਦਿੱਕਤ ਨਹੀਂ, ਦਾਣੇ 'ਚ ਵੀ ਪੱਠੇ ਵੀ।
ਹਾਂਜੀ,
ਹੁਣ ਤੁਹਾਡੇ ਸਾਹਮਣੇ ਆ, ਦੇਖ ਲਓ, ਐ ਢੋਲ ਬਣੀਆਂ ਪਈਆਂ।
ਬਿਲਕੁਲ ਬਿਲਕੁਲ ਬਿਲਕੁਲ
ਬਹੁਤ ਯਾਨੀ ਕਿ ਚਾਰੂ ਬਹੁਤ ਆ, ਜੋ ਮਰਜ਼ੀ ਪਾ ਦਿਓ, ਕੋਈ ਨਿੰਦ ਵਿਚਾਰ ਨਹੀਂ ਹੈਗੀ।
ਬਿਲਕੁਲ ਬਿਲਕੁਲ।
ਹਾਂਜੀ, ਬਹੁਤ ਬਹੁਤ ਚੰਗੀ ਹੈ ਜੀ।
ਸੋ ਅਮਨਦੀਪ ਵੀਰ ਜੀ, ਕੀ ਡਿਮਾਂਡ ਹੈ ਇਸ ਦੀ, ਕੀ ਕਰ ਰਹੇ ਆ?
ਇਹਦਾ ਮੁੱਲ 30,000 ਰੁਪਈਆ ਵਾ ਜੀ।
ਠੀਕ ਹੈ ਜੀ, 30,000।
ਹਾਂਜੀ
ਤੇ ਇਹਦੇ ਵਿੱਚ ਵੀ ਕੁਛ ਨਾ ਕੁਛ, ਜੇ ਇੱਕੋ ਘਰ ਕੋਈ ਇਹੋ ਸਕੀਆਂ ਭੈਣਾਂ ਨੇ ਦੋਨੋਂ, ਜੇ ਦੋਨੋਂ ਇੱਕੋ ਘਰ ਕੋਈ ਆਪਣਾ ਵੀਰ ਕੋਈ ਸੱਜਣ ਲੈ ਜਾਂਦਾ ਤਾਂ ਮਾਣ ਤਾਨ ਕਿੰਨਾ ਕੁ ਜੇ?
ਹਾਂਜੀ ਹਾਂਜੀ ਹਾਂਜੀ, ਇਹ ਜਿਵੇਂ 56,000 ਰੁਪਈਆ ਬਣਦਾ ਜੀ ਦੋਵਾਂ ਦਾ।
ਠੀਕ ਹੈ ਜੀ,
ਜੇ ਕੋਈ ਇਕੱਠੀਆਂ ਲੈਣੀਆਂ ਚਾਹਵੇ ਤੇ ਆਪਾਂ 52,000 ਦੀਆਂ ਇਹ ਦੋਨੋਂ ਜੋੜਾ ਹੀ ਦੇ ਦਾਂਗੇ ਜੀ।
52,000 ਦੀਆਂ।
ਹਾਂਜੀ, 52,000 ਦਾ ਜੋੜਾ ਜੀ।
ਠੀਕ ਆ, ਠੀਕ ਆ। ਸੋ ਕਿਸਾਨ ਵੀਰੋ, ਇਹ ਵੀਰ ਅਮਨਦੀਪ ਹੋਣਾ ਦੇ ਕੋਲ ਜਿਹੜੇ ਚਾਰ ਨਗ ਸੀ ਨੀਲੀ ਰਾਵੀ ਦੇ, ਜਿਨ੍ਹਾਂ ਬਾਰੇ ਆਪਾਂ ਜਿੰਨੀ, ਹਾਂਜੀ
ਹਾਂਜੀ, ਕਈ ਵਾਰ ਵੀਰ ਨਾ ਜਿੱਦਾਂ ਦੂਰੋਂ ਆਉਂਦੇ ਆ, ਉਹਨਾਂ ਨੂੰ ਫਿਰ ਇੱਕ ਇੱਕ ਤੇ ਕਿਰਾਇਆ ਜ਼ਿਆਦਾ ਪੈ ਜਾਂਦਾ। ਚਲੋ ਜੋੜਾ ਜੋੜਾ ਲੈ ਲੈਣਗੇ ਤੇ ਆਪਾਂ ਜੋੜਾ ਜੋੜਾ ਵੀ ਦੇ ਦਾਂਗੇ।
ਜੀ ਜੀ, ਠੀਕ ਆ।
ਹਾਂਜੀ,
ਸੋ ਦੋਸਤੋ, ਵੀਰ ਹੋਣਾ ਦਾ ਕਹਿਣ ਦਾ ਮਤਲਬ ਇਹੋ ਹੀ ਹੈ ਵੀ ਜਿਹੜੇ ਵੀਰ ਜੋੜਾ ਲੈਣਾ ਚਾਹਣ, ਉੱਥੇ ਬਹੁਤ ਜ਼ਿਆਦਾ ਲੈਸ ਹੋ ਜਾਏਗਾ ਤਕਰੀਬਨ।
ਹੁਣ ਆਹ ਦੇਖੋ ਕੱਟੀ ਦੀਆਂ ਉਦਾਂ ਹੀ ਨਾੜਾਂ ਦੇਖੋ ਸਰੀਰ ਤੇ ਦਿਖਣ ਡਈਆਂ ਬਿਲਕੁਲ, ਜਿਵੇਂ ਆਹ ਦੇਖੋ ਇੰਨੀਆਂ ਪਤਲੇ ਪਿੰਡੇ ਦੀਆਂ ਕੱਟੀਆਂ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਬਾਕੀ ਸਾਂਭਣ ਵਾਲੇ ਦੀ ਲੋੜ ਆ, ਇਹ ਕੱਟੀਆਂ ਆਉਣ ਵਾਲੇ ਸਮੇਂ 'ਚ।
ਮਿਲਕ ਵਾਲੇ ਪਸ਼ੂ ਦੀ ਨਿਸ਼ਾਨੀ ਹੈ ਜੀ ਚੰਗੀਆਂ ਕੱਟੀਆਂ ਦੀ।
ਹਾਂਜੀ ਹਾਂਜੀ
ਸੋ ਦੋਸਤੋ, ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਇਦਾਂ ਦੀਆਂ ਹੋਰ ਨਵੀਆਂ ਵੀਡੀਓ ਵੇਖਣ ਦੇ ਲਈ। ਬਾਕੀ ਜਿਹੜਾ ਮੋਬਾਈਲ ਨੰਬਰ ਹੈ ਅਮਨਦੀਪ ਵੀਰ ਜੀ, ਇੱਕ ਮੋਬਾਈਲ ਨੰਬਰ ਆਪਣੇ ਜਰੂਰ ਨੋਟ ਕਰਾ ਦਿਓ, ਜਿਨ੍ਹਾਂ ਤੇ ਆਪਣੇ ਜਿਹੜੇ ਕਿਸਾਨ ਵੀਰ ਕੰਟੈਕਟ ਕਰਕੇ ਇਹ ਕੱਟੀਆਂ ਝੋਟੀਆਂ ਖਰੀਦਣ।
ਬਾਈ ਜੀ, ਮੇਰਾ ਮੋਬਾਈਲ ਨੰਬਰ ਹੈਗਾ 84276 41030, 84276 41030।
ਹਾਂਜੀ, ਠੀਕ ਹੈ ਜੀ।
ਇਸੇ ਨੰਬਰ ਤੇ ਮੇਰਾ WhatsApp ਚੱਲਦਾ ਵਾ। ਕਈ ਵਾਰ ਫੋਨ ਕਾਲ ਜ਼ਿਆਦਾ ਆਉਂਦੀਆਂ, ਪਿਕ ਨਹੀਂ ਕੀਤਾ ਜਾਂਦਾ ਫੋਨ, ਤੇ WhatsApp ਤੇ ਮੈਸੇਜ ਕਰ ਦੇਣ, ਮੈਂ ਹਰ ਇੱਕ ਦਾ ਰਿਪਲਾਈ ਕਰਦਾ ਜੀ।
ਜੀ ਠੀਕ ਹੈ ਵੀਰ ਜੀ, ਠੀਕ ਆ।
ਹਾਂਜੀ।
ਸੋ ਕਿਸਾਨ ਵੀਰੋ, ਮਿਲਦੇ ਹਾਂ ਜਲਦੀ ਇੱਕ ਨਵੀਂ ਵੀਡੀਓ ਦੇ ਨਾਲ। ਆ ਵੇਖਦੇ ਰਹੋ ਜੀ Rajsandhu farming YouTube channel. ਸਤਿ ਸ਼੍ਰੀ ਅਕਾਲ ਜੀ।